ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੂੰ ਰੈਗੂਲਰ ਬੇਲ ਦਿੱਤੀ ਹਾਈ ਕੋਰਟ ਨੇ ਡਰੱਗ ਰਿਲੇਟਡ ਕੇਸ ਦੇ ਅੰਦਰ, ਜਿਹਦੇ ਵਿੱਚ ਉਹਨਾਂ ਨੂੰ ਅਕਤੂਬਰ ਮਹੀਨੇ ਤੋਂ ਜੇਲ੍ਹ 'ਚ ਬਿਠਾ ਰੱਖਿਆ ਸੀਗਾ। ਖਹਿਰਾ ਸਾਹਿਬ ਨੂੰ ਸੁਨੀਲ ਜਾਖੜ ਛੱਡ ਕਾਂਗਰਸ ਪਾਰਟੀ ਭੁੱਲ ਗਈ। ਖਹਿਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ, ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ। ਵੀ ਕਿ AICC ਜਾਂ ਜਿਹੜੇ ਲੀਡਰ ਹੈ ਕਾਂਗਰਸ ਦੇ, ਨੈਸ਼ਨਲ ਲੈਵਲ ਦੇ ਲੀਡਰ ਹੈ, ਉਹ ਭੁੱਲ ਗਏ 3 ਮਹੀਨਿਆਂ 'ਚ ਵੀ ਖਹਿਰਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਬਣੇ ਬੈਠੇ ਹੈ। ਭੇੜੀਆਂ ਦੇ ਹਵਾਲੇ ਕਰਤਾ ਵੀ ਆਹ ਲਓ ਜੀ, ਖਾ ਲਓ ਤੁਸੀਂ, ਨੋਚ ਲਓ, ਵੱਢ ਲਓ ਇਹਨੂੰ, ਚੱਕ ਵੱਢ ਲਓ, ਕੋਈ ਬੋਲਦਾ ਹੀ ਨਹੀਂ ਸਾਹਿਬ। ਜਿੱਥੇ ਉਤਲੀ ਪਾਰਟੀ ਦਾ ਚਿਹਰਾ ਬੇਨਕਾਬ ਹੋਇਆ ਹੈ, ਇਹ ਇੱਥੇ ਵਾਲੀ ਲੀਡਰਸ਼ਿਪ ਕੀ ਕਹਿੰਦੀ ਹੈ ਸਾਹਿਬ? ਕਿਸੇ ਨੇ ਧਰਨਾ ਲਾਇਆ ਉੱਥੇ ਕੱਲ੍ਹ? ਕੋਈ ਬੋਲਿਆ, ਕੋਈ ਚੁਸਕਿਆ ਇਹਨਾਂ ਚੋਂ? ਆਹ ਤਾਂ ਇੱਕ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਹੈ, ਖਹਿਰਾ ਸਾਹਿਬ ਤੋਂ ਖਹਿੜਾ ਛੁਡਾਓ। ਜਿਨ੍ਹਾਂ ਨਾਲ ਇਹਨਾਂ ਦੀ ਜੱਫੀ ਪੈਣ ਵਾਲੀ ਹੈ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨਾਲ, ਵੀ ਇਹਨਾਂ ਦੇ ਖਿਲਾਫ ਬੋਲਦੇ ਆ, ਸੋ is creating indiscipline. ਸ਼ਾਇਦ ਮੇਰੇ ਖਿਆਲ ਨੋਟਿਸ ਜੇਲ੍ਹ 'ਚ ਹੀ ਜਾਂਦਾ ਬੜੇ ਵੀ you have been accused of indiscipline, ਸ਼ਾਇਦ ਉਹਨਾਂ ਨੂੰ ਇਨਡਿਸਪਲਿਨ ਦਾ ਨੋਟਿਸ ਭੇਜ ਦੇਣ।
ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਸੁਖਪਾਲ ਸਿੰਘ ਖਹਿਰਾ ਦੇ ਮਾਮਲੇ 'ਚ ਕਾਂਗਰਸ ਦੀ ਕੌਮੀ ਲੀਡਰਸ਼ਿਪ ਤੇ ਸਵਾਲ ਚੁੱਕੇ ਨੇ ਤੇ ਕਿਹਾ ਕਿ ਆਖਿਰਕਾਰ All India Congress Committee Punjab Congress ਦੇ ਕਿਸਾਨ ਵਿੰਗ ਦੇ ਕੌਮੀ ਪ੍ਰਧਾਨ ਤੇ ਪੰਜਾਬ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਝੂਠੇ ਕੇਸ 'ਚ ਫਸਾਉਣ ਦੇ ਮਾਮਲੇ ਤੇ ਚੁੱਪ ਕਿਉਂ ਹੈ? ਸੁਖਪਾਲ ਸਿੰਘ ਖਹਿਰਾ ਨੂੰ ਇਸ ਲਈ ਝੂਠੇ ਕੇਸਾਂ ਰਾਹੀਂ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਕਿਉਂਕਿ ਉਹ ਚੋਰਾਂ ਦੇ ਗਰੁੱਪ 'ਚ ਸ਼ਾਮਿਲ ਨਹੀਂ ਹੋਏ ਤੇ ਡਟ ਕੇ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਨੇ, ਉਹਨਾਂ ਦੇ ਖਿਲਾਫ ਆਵਾਜ਼ ਚੁੱਕਦੇ ਨੇ। ਇਸ ਕਰਕੇ ਹੀ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਤੇ ਇਹ ਵੀ ਚੇਤੇ ਕਾਂਗਰਸੀਆਂ ਨੂੰ ਕਰਵਾਇਆ ਕਿ ਉਹ ਸਿਰਫ ਪੰਜਾਬ ਕਾਂਗਰਸ ਦੇ ਵਿਧਾਇਕ ਨਹੀਂ, ਸਗੋਂ AICC ਦੇ ਕਿਸਾਨ ਵਿੰਗ ਦੇ ਪ੍ਰਧਾਨ ਵੀ ਨੇ। ਉਹਨਾਂ ਕਿਹਾ ਕਿ ਪੰਜਾਬ ਕਾਂਗਰਸ ਨੇ ਤਾਂ ਹੁਣ ਇੱਕ ਨੀਤੀ ਬਣਾ ਲਈ ਹੈ ਕਿ ਖਹਿਰੇ ਤੋਂ ਖਹਿੜਾ ਛੁਡਾਉਣਾ ਹੈ। ਚੰਗਾ ਹੋਇਆ ਸੁਖਪਾਲ ਸਿੰਘ ਖਹਿਰਾ ਜੇਲ੍ਹ ਦੇ ਵਿੱਚ ਨੇ, ਚੰਗਾ ਹੋਇਆ ਸੁਖਪਾਲ ਸਿੰਘ ਖਹਿਰਾ ਵੱਖ-ਵੱਖ ਕੇਸਾਂ 'ਚ ਘਿਰੇ ਹੋਏ ਨੇ। ਸੋ ਇਸ ਤਰੀਕੇ ਦੇ ਨਾਲ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਤੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਤੇ ਪੰਜਾਬ ਕਾਂਗਰਸ ਤੇ ਸਿੱਧੇ ਨਿਸ਼ਾਨੇ ਸਾਧੇ ਨੇ।
ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੂੰ ਰੈਗੂਲਰ ਬੇਲ ਦਿੱਤੀ ਹਾਈ ਕੋਰਟ ਨੇ ਡਰੱਗ ਰਿਲੇਟਡ ਕੇਸ ਦੇ ਅੰਦਰ, ਜਿਹਦੇ ਵਿੱਚ ਉਹਨਾਂ ਨੂੰ ਅਕਤੂਬਰ ਮਹੀਨੇ ਤੋਂ ਜੇਲ੍ਹ 'ਚ ਬਿਠਾ ਰੱਖਿਆ ਸੀਗਾ। ਕੱਲ੍ਹ ਜਦੋਂ ਫੋਟੋ ਆਈ ਉਹਨਾਂ ਦੀ, ਆਈ ਵਾਸ ਸ਼ੌਕਡ ਸਾਹਿਬ। ਮੈਂ ਉਸ ਫੋਟੋ 'ਚ ਦੇਖ ਰਿਹਾ ਸੀ, ਮੈਂ ਕਿਹਾ ਖਹਿਰਾ ਸਾਹਿਬ ਹੈ ਕਿੱਥੇ, ਪਛਾਣੇ ਨਹੀਂ ਗਏ।
ਸੁਨੀਲ ਜਾਖੜ ਹੋ ਸਕਦਾ ਕਿਉਂਕਿ ਮੇਰੇ ਕੁਲੀਗ ਰਹੇ ਹੈ, ਮੇਰੇ ਸਾਥੀ ਰਹੇ ਹੈ, ਮੇਰਾ ਬੜਾ ਅੱਛਾ ਸੰਬੰਧ ਹੈ, ਪਛਾਣਨਾ ਤਾਂ ਮੈਨੂੰ ਵੀ ਚਾਹੀਦਾ ਸੀ, ਪਰ ਮੈਨੂੰ ਲੱਗਦਾ ਹੈ ਖਹਿਰਾ ਸਾਹਿਬ ਨੂੰ ਸੁਨੀਲ ਜਾਖੜ ਛੱਡ ਕਾਂਗਰਸ ਪਾਰਟੀ ਭੁੱਲ ਗਈ। ਕਾਂਗਰਸ ਪਾਰਟੀ ਆਹ ਭੁੱਲ ਗਈ, ਖਹਿਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ, ਉਹ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ। ਹੁਣ ਤਾਈਂ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਉਂਦੀ ਸੀ, ਪਾਰਟੀ ਹਾਈ ਕਮਾਂਡ AICC ਜਿਹੜੀ ਉਹਨਾਂ ਦੀ ਬੈਠੀ ਹੈ ਕਾਂਗਰਸ ਦੀ, ਮੈਨੂੰ ਸਮਝ ਆਉਂਦੀ ਸੀ ਵੀ ਉਹ ਡਰੱਗ ਰਿਲੇਟਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ, ਕਿਉਂਕਿ ਉਹਨਾਂ ਨੇ ਸ਼ਾਇਦ ਆਹ ਵੀ ਗੌਰ ਕਰ ਲਿਆ ਹੋਣਾ ਵੀ ਆਹ ਕੇਸ ਤਾਂ ਪੁਰਾਣਾ ਹੈ, 15 ਦਾ ਹੈ, it may not be vendetta, ਤੇ ਉਹਨੂੰ ਸ਼ਾਇਦ ਪਰਸੂ ਕਰ ਰਹੇ ਹੈ। ਪਰ ਕੱਲ੍ਹ ਜਦੋਂ ਸਰੇਆਮ ਜਿਹੜੇ ਬੰਦੇ ਨੇ ਕਾਨੂੰਨ ਵੀ ਨਹੀਂ ਪੜ੍ਹਿਆ, ਜਿਹਨੂੰ ਕਿਸੇ ਗੱਲ ਦਾ ਕੋਈ ਅਤਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ ਹੈ, ਤੇ ਉਹਨੂੰ ਬੇਲ ਦਿੰਦੇ ਹੈ, ਤੇ ਉਹ ਬੇਲ ਉੱਥੋਂ ਕਚਹਿਰੀ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ ਜੀ। ਇੱਕ ਫਰਜ਼ੀ, total fabricated, total bogus, fabricated mean total bogus case ਦੇ ਅੰਦਰ ਫੜ ਕੇ ਫੇਰ ਧਰ ਲੈਂਦੇ ਹੈ। ਆਹ ਤਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ, ਜਿਹੜੇ ਕਹਿੰਦੇ ਆ ਮੇਰੇ ਨਾਲ ਧੱਕਾ ਹੋ ਰਿਹਾ ਜੀ, ਸੰਮਨ ਬੜੇ ਨਜਾਇਜ਼ ਹੈ। ਆਹ ਕੀ ਹੋਇਆ? ਨਜਾਇਜ਼ ਹੈ, ਜਾਇਜ਼ ਹੈ? ਆਹ ਜਾਇਜ਼ ਹੋਇਆ ਕਿ ਨਜਾਇਜ਼ ਹੋਇਆ? ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਹੈ ਵੀ ਕਿ AICC ਜਾਂ ਜਿਹੜੇ ਲੀਡਰ ਹੈ ਕਾਂਗਰਸ ਦੇ, ਨੈਸ਼ਨਲ ਲੈਵਲ ਦੇ ਲੀਡਰ ਹੈ, ਉਹ ਭੁੱਲ ਗਏ 3 ਮਹੀਨਿਆਂ 'ਚ ਵੀ ਖਹਿਰਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਬਣੇ ਬੈਠੇ ਹੈ, ਛੱਡਤਾ ਉਹਨਾਂ ਨੇ, ਭੇੜੀਆਂ ਦੇ ਹਵਾਲੇ ਕਰਤਾ ਵੀ ਆਹ ਲਓ ਜੀ, ਖਾ ਲਓ ਤੁਸੀਂ, ਨੋਚ ਲਓ, ਵੱਢ ਲਓ ਇਹਨੂੰ, ਚੱਕ ਵੱਢ ਲਓ। ਕੋਈ ਬੋਲਦਾ ਹੀ ਨਹੀਂ ਸਾਹਿਬ। ਅਗਰ ਜਿਹੜੀ ਆਦਮੀ ਵਰਕਰ ਦਾ ਕੀ ਬਾਂਹ ਫੜੂਗੀ ਆਪਣੀ ਕਾਂਗਰਸ ਪਾਰਟੀ, ਕਿਵੇਂ ਕਿਸੇ ਵਰਕਰ ਦੀ ਬਾਂਹ ਫੜੂਗੀ? ਕਿਹੜੇ ਮੂੰਹ ਨਾਲ ਆ ਕੇ ਦਵਿੰਦਰ? ਮੈਨੂੰ ਤਾਂ ਆਹ ਵੀ ਸ਼ੱਕ ਹੈ, ਕੱਲ੍ਹ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਹੈ, ਜਿਹਨੂੰ ਇੰਚਾਰਜ ਲਾਇਆ ਹੈ, ਵੀ ਉਹ ਸ਼ਾਇਦ ਜਾ ਕੇ ਉੱਥੇ ਕਪੂਰਥਲੇ ਜੇਲ੍ਹ 'ਚ ਮਿਲਣ ਵੀ ਨਾ ਉਹਨਾਂ ਨੂੰ, ਕਿਉਂਕਿ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ leadership the. It's a very serious issue. ਕਿਸੇ ਦੇ ਖਹਿਰਾ ਸਾਹਿਬ ਨਾਲ they may have political differences ਚ ਉਹ ਬੜੇ ਬੇਬਾਕ ਕਿਸਮ ਦੇ, is a ਮਰਕਿਊਰੀਅਲ ਟਾਈਪ। ਇੱਥੇ ਦੀ ਇਹਨਾਂ ਨੇ ਛੱਡਤੀ ਲੀਡਰਸ਼ਿਪ ਸੀਗੇ, ਲੀਡਰ ਆਫ ਆਪੋਜੀਸ਼ਨ ਸੀਗੇ, ਕਾਂਗਰਸ ਛੱਡਤੀ। ਇੱਕ ਤਾਂ ਚਿਹਰਾ ਉਹਨਾਂ ਦਾ ਬੇਨਕਾਬ ਹੋਇਆ ਕਾਂਗਰਸ ਪਾਰਟੀ ਦਾ, ਕਾਂਗਰਸ ਸੈਂਟਰਲ ਲੀਡਰਸ਼ਿਪ ਦਾ ਚਿਹਰਾ ਬੇਨਕਾਬ ਹੋਇਆ। ਕਹਿੰਦੇ ਹੈ ਇਹਨਾਂ ਨੂੰ, ਖਹਿਰਾ ਸਾਹਿਬ ਨੂੰ ਪਾਰਟੀ ਜੁਆਇਨ ਸਪੈਸ਼ਲੀ ਜਿਹੜੀ ਕਰਾਈ ਸੀਗੀ ਵਰਚੁਅਲੀ ਦਾ ਸੋ ਕਾਲਡ ਹੁਣ ਤਾਂ ਪ੍ਰਧਾਨ ਤਾਂ ਉਹ ਹੈ, ਮੈਂ ਨਾਮ ਨਹੀਂ ਕਿਸੇ ਦਾ ਲੈਣਾ ਚਾਹੁੰਦਾ, the highest as far as Congress high command goes, ਉਹਨਾਂ ਨੇ ਪਰਸਨਲ ਫੋਨ ਕਰਕੇ, ਯਾਦ ਕਰੋ ਕਿਉਂਕਿ ਮੈਂ ਪਾਰਟੀ 'ਚ ਸੀਗਾ, ਮੈਨੂੰ ਪਤਾ ਹੈ, ਹੈਲੀਕਾਪਟਰ ਹੈਲੀਪੈਡ ਤੇ ਜਾ ਕੇ ਖਹਿਰਾ ਸਾਹਿਬ ਨੂੰ ਕੈਪਟਨ ਸਾਹਿਬ ਨੇ ਜੁਆਇਨ ਕਰਾਇਆ ਸੀਗਾ, because ਉੱਤੋਂ ਫੋਨ ਆਇਆ ਸੀ ਜੀ ਇਹਨਾਂ ਨੂੰ ਜੁਆਇਨ ਕਰਾਓ, ਸੋ ਉਹ ਭੁੱਲ ਗਏ। ਸੈਕਿੰਡ ਸਾਹਿਬ, ਜਿੱਥੇ ਉਤਲੀ ਪਾਰਟੀ ਦਾ ਚਿਹਰਾ ਬੇਨਕਾਬ ਹੋਇਆ ਹੈ, ਇਹ ਇੱਥੇ ਵਾਲੀ ਲੀਡਰਸ਼ਿਪ ਕੀ ਕਹਿੰਦੀ ਹੈ ਸਾਹਿਬ? ਕਿਸੇ ਨੇ ਧਰਨਾ ਲਾਇਆ ਉੱਥੇ ਕੱਲ? ਕੋਈ ਬੋਲਿਆ, ਕੋਈ ਚੁਸਕਿਆ ਇਹਨਾਂ ਚੋਂ? ਆ ਤਾਂ ਇੱਕ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਹੈ, ਖਹਿਰਾ ਸਾਹਿਬ ਤੋਂ ਖਹਿੜਾ ਛੁਡਾਓ। ਖਹਿਰਾ ਸਾਹਿਬ ਨਹੀਂ ਰਹਿ ਗਏ, ਖਹਿੜਾ ਛੁਡਾਓ ਪਾਲਿਸੀ ਚੱਲ ਰਹੀ ਹੈ। ਜਿਹੜੇ ਫੰਨੇ ਖਾਂ ਅਚਕਨਾ ਬਣਾਈ ਬੈਠੇ ਹੈ ਚੀਫ ਮਿਨਿਸਟਰ ਦੀ, ਉਹਨਾਂ ਨੂੰ ਉਹ ਸੂਲ ਵਾਂਗੂ ਚੁਭਦੇ ਵੀ ਇਹਦੇ ਵਾਲਾ ਕੰਡਾ ਤੇ ਨਿਕਲ ਗਿਆ, ਜਾਣ ਦਿਓ ਅੰਦਰ। ਕੋਈ ਨਹੀਂ ਬੋਲਿਆ ਸਾਹਿਬ। ਪਰ ਬੋਲਣ ਕੀ, ਕੱਲ ਤਾਂ ਇਹਨਾਂ ਨੂੰ ਕੋਈ ਕਹਿੰਦੇ ਸੀ ਵੀ ਇਹਨਾਂ ਤੇ ਮੈਨੂੰ ਲੱਗਦਾ ਸਿੱਧੂ ਸਾਹਿਬ ਦੇ ਨਾਲ ਰਹੇ, ਇਹਨਾਂ ਤੇ ਵੀ ਡਿਸਪਲਿਨ ਵਾਲਾ ਕਰ ਦੇਣਾ ਸੀ, ਕਿਉਂਕਿ ਇਹ ਬੋਲਦੇ ਬਹੁਤ ਹੈ। ਜਿਨ੍ਹਾਂ ਨਾਲ ਇਹਨਾਂ ਦੀ ਜੱਫੀ ਪੈਣ ਵਾਲੀ ਹੈ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨਾਲ, ਵੀ ਇਹਨਾਂ ਦੇ ਖਿਲਾਫ ਬੋਲਦੇ ਆ, ਸੋ is creating indiscipline. ਸ਼ਾਇਦ ਮੇਰੇ ਖਿਆਲ ਨੋਟਿਸ ਜੇਲ੍ਹ 'ਚ ਹੀ ਜਾਂਦਾ ਬੜੇ ਵੀ you have been accused of indiscipline, ਸ਼ਾਇਦ ਉਹਨਾਂ ਨੂੰ ਇਨਡਿਸਪਲਿਨ ਦਾ ਨੋਟਿਸ ਭੇਜ ਦੇਣ। ਉਹ ਬੇਨਕਾਬ ਹੋ ਗਏ। ਦੂਜੇ ਬੇਨਕਾਬ ਹੋ ਗਏ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ। ਭਗਵੰਤ ਮਾਨ ਜੀ ਬਾਰ-ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸਿਸ ਹੈ ਐਕਸ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ, ਸਾਰੇ ਚੋਰ ਹੈ, ਸਾਰਿਆਂ ਨੂੰ ਅੰਦਰ ਧੱਕੂੰਗਾ ਮੈਂ। Fool proof, open and shut case, ਉਹਦੇ ਵਿੱਚ ਕੋਈ ਕਿੰਤੂ ਪਰੰਤੂ if but ਕੁਝ ਨਹੀਂ। ਅਸੀਂ ਕੋਰਟ 'ਚ ਅੰਦਰ ਲਾਇਆ ਤੇ ਠਾ ਦੇਣੇ ਅੰਦਰ, 15 15 20 20 ਸਾਲ ਵਾਸਤੇ ਅੰਦਰ ਜਾਣਗੇ। ਉਹ ਕੇਸ ਤਾਂ ਖੋਲੇ ਨਹੀਂ। ਕਿਉਂ? ਕਿਉਂਕਿ ਉਹਨਾਂ ਨਾਲ ਸੈਟਿੰਗ ਹੈ। ਚੋਰ ਸਿਪਾਹੀ ਇਕੱਠੇ ਰਲ ਗਏ ਸਾਹਿਬ। ਅਗਰ ਕਿਸੇ ਲੋਕ ਮੈਨੂੰ ਪੁੱਛਦੇ ਆ ਜੀ ਇਹਨਾਂ ਸਮਝੌਤਾ ਹੋਊਗਾ ਕਿ ਨਹੀਂ, ਉਹ ਮੈਂ ਤੁਹਾਡੇ ਸਾਹਮਣੇ ਹੈ, ਚੋਰ ਸਿਪਾਹੀ ਰਲ ਗਏ ਸਾਹਿਬ, ਪੰਜਾਬ ਲੁੱਟ ਰਹੇ, ਪੰਜਾਬ ਨੂੰ ਚੱਕ ਵੱਢ ਰਹੇ ਹੈ। ਕੋਈ ਪੰਜਾਬ ਦੀ ਗੱਲ ਕਰਦਾ, ਚਾਹੇ ਨਵਜੋਤ ਸਿੰਘ ਸਿੱਧੂ ਕਰਦੇ ਹੈ, ਚਾਹੇ ਸੁਖਪਾਲ ਖਹਿਰਾ ਜੀ ਕਰਦੇ ਹੈ, ਕੋਈ ਬੋਲਦਾ ਅੰਦਰ ਕਰ ਦਿਓ।
ਤੇ ਜਦੋਂ ਉਹਨਾਂ ਜੇਲ੍ਹਾਂ 'ਚ ਵਾਇਰਲ ਹੁੰਦੀਆਂ ਵੀਡੀਓ ਬਾਰੇ ਗੱਲਬਾਤ ਕੀਤੀ ਤਾਂ ਸੁਨੀਲ ਜਾਖੜ ਨੇ ਕਿਹਾ ਕਿ ਜੇਲ੍ਹਾਂ 'ਚੋਂ ਕੈਦੀਆਂ ਦੀਆਂ ਜਸ਼ਨ ਮਨਾਉਂਦਿਆਂ ਦੀਆਂ ਵੀਡੀਓਜ਼ ਜੋ ਵਾਇਰਲ ਹੋ ਰਹੀਆਂ ਨੇ, ਇਹ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤੀਆਂ ਜਾਂਦੀਆਂ ਨੇ ਤੇ ਇਹ ਕੰਮ ਆਪ ਸਰਕਾਰ ਦੀ ਸਰਗਰਮ ਮਿਲੀ ਭੁਗਤ ਨਾਲ ਹੀ ਹੋ ਰਿਹਾ ਹੈ।
ਤੁਹਾਡਾ ਕੀ ਖਿਆਲ ਹੈ ਜਿਹੜੇ ਉਹ ਅੰਦਰ ਬੈਠੇ ਹੈ, ਜਿਨ੍ਹਾਂ ਨੇ ਚਾਹੇ ਵੀਡੀਓ ਕਾਨਫਰੈਂਸਿੰਗ ਕੀਤੀ, ਪ੍ਰੈਸ ਕਾਨਫਰੰਸ ਕੀਤੀ ਕਿਸੇ ਇੱਕ ਨੇ, ਚਾਹੇ ਇੱਕ ਪਹਿਲਾਂ ਬਰਥਡੇ ਪਾਰਟੀ ਪਹਿਲਾਂ ਵੀ ਮਨਾਈ ਗਈ ਕਿਸੇ ਗੁੰਡਿਆਂ ਦੀ, ਆ ਹੁਣ ਵੀ ਮਨਾਈ ਗਈ, ਇਹਨਾਂ ਤਿੰਨਾਂ 'ਚ ਸਿਮਿਲੈਰਿਟੀ ਕੀ ਹੈ? ਕੀ ਕੋਈ ਗੱਲ ਹੈ ਜਿਹੜਾ ਕਾਮਨ ਡਿਨੋਮੀਨੇਟਰ ਹੈ ਇਹਨਾਂ ਸਾਰੇ ਇੰਸਟੈਂਸਿਸ ਦੇ ਵਿੱਚ? ਸਾਰਿਆਂ ਨੇ ਵੀਡੀਓ ਸ਼ੇਅਰ ਕੀਤੀਆਂ।
ਉਹ ਲੀਕ ਨਹੀਂ ਹੋਈਆਂ, ਉਹਨਾਂ ਨੇ ਸ਼ੇਅਰ ਕੀਤੀਆਂ। ਉਹ ਤੁਹਾਡਾ ਕੀ ਖਿਆਲ ਹੈ, ਜਿਹੜੇ ਕਤਲ ਦੇ ਕੇਸ 'ਚ ਜੇ ਗੈਂਗਸਟਰਸ ਦੇ ਕੇਸ 'ਚ ਇਨਵੋਲਵਡ ਹੈ, ਉਹਨਾਂ ਨੂੰ ਇੰਨੀ ਅਕਲ ਹੈ ਨਹੀਂ ਵੀ ਸਵੇਰੇ ਪਤਾ ਲੱਗ ਜੂਗਾ ਤੇ ਆ ਕੇ ਪੁਲਿਸ ਵਾਲਿਆਂ ਨੇ ਇੱਥੇ ਉਲਟਾ ਉਲਟਾ ਟੰਗ ਲੈਣਾ? ਉਹਨਾਂ ਨੂੰ ਪਤਾ ਨਹੀਂ? ਪਤਾ ਉਹਨਾਂ ਨੂੰ ਹੈ। ਪਰ ਫਿਰ ਜਿਸ ਤਰ੍ਹਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਪੰਜਾਬ 'ਚ ਚੋਰ ਸਿਪਾਹੀ ਦਾ ਖੇਲ ਰਲੇ ਹੋਏ ਨੇ ਸਭ, ਇਹ ਸਾਰੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਹੋ ਰਿਹਾ ਹੈ। Because ਉਹ ਜਿਹੜਾ ਅੰਦਰ ਬੈਠਾ ਹੈ, ਜਿਹਨੇ ਮਰਡਰ ਦੇ ਕੇਸ 'ਚ ਅੰਦਰ ਬੈਠਾ ਹੈ, ਜਿਹੜਾ ਖੋਹ ਦੇ ਕੇਸ 'ਚ ਅੰਦਰ ਬੈਠਾ ਹੈ, ਜਿਹਨੇ ਐਕਸਟੋਰਸ਼ਨ ਦੇ ਕੇਸ 'ਚ ਅੰਦਰ ਬੈਠਾ ਹੈ, ਉਹ ਇੱਕ ਮੈਸੇਜ ਦੇਣਾ ਚਾਹੁੰਦਾ ਹੈ ਵੀ ਮੈਂ ਅੰਦਰ ਬੈਠਾ ਵੀ ਸ਼ੇਰ ਹਾਂ।